ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਮੈਂ ਕਟਿੰਗ ਕਰਨ ਲੱਗੀ ਹਾਂ ਇੱਕ ਸ਼ਾਲ ਵਾਲੇ ਸੂਟ ਦੀ, ਤੇ ਜਿਹਦੀ ਕਟਿੰਗ ਕਿ ਮੈਂ ਤੁਹਾਨੂੰ ਦੱਸੂੰਗੀ ਕਿ ਕਿੱਦਾਂ ਕਰਨੀ ਹੈ। ਦੇਖੋ, ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਕਿ ਇਹਦੇ ਉੱਪਰ ਜਿਵੇਂ ਕਿ ਇਹ ਸੂਟ ਹੈ, ਇਹ ਫਰੰਟ ਵਾਲਾ ਪੱਲਾ ਆ ਤੇ ਇਹ ਬੈਕ ਵਾਲਾ ਪੱਲਾ, ਠੀਕ ਹੈ। ਇਹਦੇ ਵਿੱਚ ਆਪਾਂ ਨੇ ਸੂਟ ਨੂੰ ਸਮਝਣਾ ਹੁੰਦਾ ਤੇ ਇਹਦੇ ਵਿੱਚ ਜਿਹੜੀ ਹੈਗੀ ਹੈ ਸ਼ਾਲ ਅਟੈਚ ਹੈ ਤੇ ਬਾਜੂ ਦਾ ਕੱਪੜਾ ਇਹਦੇ ਵਿੱਚ ਅਲੱਗ ਦਿੱਤਾ ਹੋਇਆ, ਤੇ ਅੱਗੇ ਇਹ ਸਾਰਾ ਸਲਵਾਰ ਦਾ ਕੱਪੜਾ ਹੈ। ਤੇ ਇਹ ਅੱਗੇ ਹੈਗੀ ਹੈ ਇਹਦੇ ਨਾਲ ਸ਼ਾਲ ਜਿਹੜੀ ਹੈਗੀ ਹੈ ਅਟੈਚ ਹੈ। ਇਹ ਮੂਰੀਆਂ ਦੇ ਉੱਪਰ ਆਊਗਾ ਵਰਕ, ਇਹਦੇ ਉੱਪਰ ਤੁਹਾਨੂੰ ਦਿਖਦਾ ਹੋਊਗਾ ਇਹ ਇਹ ਵਰਕ ਜਿਹੜਾ ਹੈਗਾ ਇਹ ਮੂਰੀਆਂ ਦੇ ਉੱਪਰ ਆਊਗਾ। ਤੇ ਅੱਗੇ ਇਹ ਜਿਹੜੀ ਹੈਗੀ ਹੈ ਇਹ ਹੈਗੀ ਹੈ ਸ਼ਾਲ, ਇਹਦੀ ਸ਼ਾਲ ਕਟਿੰਗ ਕਰਨੀ ਹੈ ਆਪਾਂ ਨੇ ਵਿੱਚੋਂ ਸਭ ਤੋਂ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਆਪਾਂ ਸੂਟ ਦੀ ਕਟਿੰਗ ਕਰਾਂਗੇ। ਤੇ ਸੂਟ ਦੀ ਕਟਿੰਗ ਪ੍ਰੋਪਰ ਤਰੀਕੇ ਨਾਲ ਕਿੱਦਾਂ ਕਰਨੀ ਆ ਉਹ ਮੈਂ ਤੁਹਾਨੂੰ ਦੱਸੂੰਗੀ। ਤੇ ਕਟਿੰਗ ਦਾ ਤਰੀਕਾ ਜਿਹੜਾ ਹੁੰਦਾ ਹੈਗਾ ਉਹ ਸੇਮ ਹੁੰਦਾ ਹੈ, ਬਾਕੀ ਆਪਾਂ ਨੇ ਕੱਪੜੇ ਨੂੰ ਸਮਝ ਕੇ ਸੂਟ ਦੀ ਕਟਿੰਗ ਕਰਨੀ ਹੁੰਦੀ ਹੈ। ਤੇ ਆਜੋ ਤੁਹਾਨੂੰ ਦੱਸਦੇ ਹਾਂ ਇਹਦੀ ਕਟਿੰਗ। ਹਾਂਜੀ ਦੋਸਤੋ, ਅੱਜ ਆਪਾਂ ਨੇ ਕਰਨੀ ਹੈ ਇਸ ਸੂਟ ਦੀ ਕਟਿੰਗ, ਠੀਕ ਹੈ। ਦੇਖੋ, ਇਹ ਫਰੰਟ ਹੈਗਾ ਇਹਦਾ, ਦੇਖ ਸਕਦੇ ਹੋ ਤੁਸੀਂ। ਸ਼ਾਲ ਵਾਲੇ ਸੂਟ ਦੀ ਆਪਾਂ ਕਟਿੰਗ ਕਰਨ ਲੱਗੇ ਹਾਂ। ਤੇ ਇਹ ਹੈਗਾ ਇਹਦਾ, ਦੇਖੋ ਇਹ ਪਿੱਛੇ ਵਾਲਾ ਪੱਲਾ ਅੱਗੇ, ਤੇ ਇਹ ਅੱਗੇ ਜਿਹੜਾ ਕੱਪੜਾ ਹੈਗਾ ਇਹ ਹੈਗਾ ਬਾਜੂ ਦਾ ਕੱਪੜਾ, ਠੀਕ ਹੈ। ਤੇ ਇਹ ਅੱਗੇ ਜਿਹੜਾ ਹੈਗਾ ਇਹ ਸਲਵਾਰ ਦਾ ਕੱਪੜਾ ਹੈ, ਇਹ ਜਿਹੜਾ ਹੈਗਾ ਇਹ ਮੂਰਿਆਂ ਦੇ ਉੱਪਰ ਆਊਗਾ ਵਰਕ ਇਹਦਾ। ਆ ਦੇਖੋ, ਦੂਜੀ ਸਾਈਡ ਵੀ ਬਾਰਡਰ ਦਿੱਤਾ ਹੋਇਆ। ਤੇ ਇਹ ਜਿਹੜੀ ਹੈਗੀ ਹੈ ਇਹ ਅੱਗੇ ਹੈਗੀ ਹੈ ਇਹਦੀ ਸ਼ਾਲ, ਅੱਗੇ ਸ਼ਾਲ ਹੈ ਇਹਦੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਇਹਦੀ ਸ਼ਾਲ ਜਿਹੜੀ ਹੈਗੀ ਹੈ ਇਹਦੇ ਵਿੱਚੋਂ ਕਟਿੰਗ ਕਰ ਦੇਣੀ ਆ ਆਪਾਂ ਨੇ। ਸ਼ਾਲ ਦੀ ਕਟਿੰਗ ਕਰ ਲੈਣੀ ਆ ਆਪਾਂ ਨੇ ਵਿੱਚੋਂ ਸਭ ਤੋਂ ਪਹਿਲਾਂ, ਠੀਕ ਹੈ। ਆ ਦੇਖੋ, ਧਿਆਨ ਨਾਲ ਦੇਖੋ, ਇਹ ਲਾਈਨ ਦਿੱਤੀ ਹੋਈ ਹੈ ਇੱਥੇ ਸ਼ਾਲ ਨੂੰ ਕਟਿੰਗ ਕਰਨ ਦੀ, ਠੀਕ ਹੈ। ਇਹ ਇੱਧਰ ਸਾਰੀ ਆਪਣੀ ਸ਼ਾਲ ਹੈ ਤੇ ਇਹ ਦਿੱਤੀ ਹੋਈ ਹੈ ਉਹਦੇ ਲਾਈਨ। ਆ ਦੇਖੋ, ਇਹਦੇ ਵਿੱਚੋਂ ਉਂਗਲ ਲੰਘ ਰਹੀ ਹੈ ਇੱਥੇ, ਇੱਥੇ ਥੋੜੇ ਜਿਹੇ ਕੱਪੜੇ ਦੀ ਲਾਈਨ ਬਣੀ ਹੋਈ ਹੈ ਕਿ ਇੱਥੋਂ ਆਪਾਂ ਨੇ ਸ਼ਾਲ ਦੀ ਕਟਿੰਗ ਕਰਨੀ ਹੈ। ਤੇ ਇੱਥੋਂ ਆਪਾਂ ਨੇ ਸ਼ਾਲ ਦੀ ਕਟਿੰਗ ਕਰ ਲੈਣੀ ਹੈ। ਦੇਖੋ, ਇੱਧਰਲੀ ਸਾਈਡ ਤੋਂ ਨੇੜੇ ਨੇੜੇ ਤੋਂ ਕਟਿੰਗ ਕਰ ਲੈਣੀ ਹੈ ਸ਼ਾਲ ਦੀ।
ਦੇਖੋ ਸ਼ਾਲ ਆਪਣੀ ਕਟਿੰਗ ਹੋ ਗਈ। ਦੇਖੋ ਇਦਾਂ ਇਹ ਚੀਜ਼ ਕਟਿੰਗ ਕਰਨੀ ਹੁੰਦੀ ਹੈ ਆਪਾਂ ਨੇ, ਠੀਕ ਹੈ। ਤੇ ਸ਼ਾਲ ਨੂੰ ਆਪਾਂ ਨੇ ਤਹਿ ਲਾ ਕੇ ਇੱਕ ਪਾਸੇ ਰੱਖ ਦੇਣਾ ਪਹਿਲਾਂ। ਇਹ ਧਾਗਾ ਜੁੜਿਆ ਰਹਿ ਗਿਆ ਨਾਲ। ਸ਼ਾਲ ਦੇਖੋ ਆਪਾਂ ਨੇ ਇਹਦੀ ਇੱਕ ਸਾਈਡ ਤੇ ਰੱਖ ਦੇਣੀ ਹੈ। ਤੇ ਉਹ ਤੋਂ ਅੱਗੇ ਆਪਾਂ ਆ ਜਾਂਗੇ। ਦੇਖੋ ਇੱਧਰ ਵੀ ਬਾਰਡਰ ਹੈ, ਦੇਖੋ ਅੱਗੇ ਇਸ ਕੱਪੜੇ ਤੇ, ਇਹ ਸਲਵਾਰ ਦਾ ਕੱਪੜਾ ਆਪਣਾ, ਤੇ ਇੱਧਰਲੀ ਸਾਈਡ ਵੀ ਬਾਰਡਰ ਹੈ, ਠੀਕ ਹੈ। ਤੇ ਇੱਥੇ ਵੀ ਲਾਈਨ ਦਿੱਤੀ ਹੋਈ ਹੈ, ਆ ਦੇਖੋ ਇੱਥੇ ਵੀ ਲਾਈਨ ਦਿੱਤੀ ਹੋਈ ਹੈ, ਇਹਦੀ ਵੀ ਆਪਾਂ ਨੇ ਇਸ ਲਾਈਨ ਤੋਂ ਕਟਿੰਗ ਕਰ ਲੈਣੀ ਹੈ। ਦੇਖੋ ਆਹ ਜਿਹੜੀ ਲਾਈਨ ਦਿੱਤੀ ਹੋਈ ਹੈ ਇੱਥੋਂ ਕਟਿੰਗ ਕਰ ਦੇਣੀ ਹੈ। ਇਹ ਸਲਵਾਰ ਦਾ ਕੱਪੜਾ ਵੀ ਆਪਾਂ ਨੇ ਅਲੱਗ ਕਰ ਦੇਣਾ ਇਹਦੇ ਵਿੱਚੋਂ। ਤੇ ਇਹ ਸਲਵਾਰ ਦੇ ਕੱਪੜੇ ਨੂੰ ਵੀ ਆਪਾਂ ਰੱਖਾਂਗੇ ਸਾਈਡ ਤੇ। ਤੇ ਕਟਿੰਗ ਕਿਵੇਂ ਕਰਨੀ ਹੈ ਉਹ ਵੀ ਤੁਹਾਨੂੰ ਦੱਸਦੀ ਹਾਂ ਮੈਂ ਇਹਦੀ। ਉਸ ਤੋਂ ਅੱਗੇ ਦੇਖੋ ਕੱਪੜੇ ਦੇ ਵਿੱਚ ਇੱਧਰ ਵੀ ਬਾਰਡਰ ਹੈ ਤੇ ਇੱਧਰ ਵੀ ਬਾਰਡਰ ਹੈ, ਦੋਨੋਂ ਪਾਸੇ ਬਾਰਡਰ ਹੈ ਕੱਪੜੇ ਦੇ। ਤਾਂ ਇਹ ਹੈਗਾ ਬਾਜੂ ਦਾ ਕੱਪੜਾ, ਤੇ ਇਹਨੂੰ ਆਪਾਂ ਨੇ ਇੱਥੋਂ ਕਟਿੰਗ ਕਰ ਦੇਣਾ। ਦੇਖੋ ਸਾਰੇ ਸੂਟ ਦੇ ਵਿੱਚ ਨਿਸ਼ਾਨ ਦਿੱਤੇ ਹੁੰਦੇ ਆ, ਇਦਾਂ ਝੀਰੀ ਟਾਈਪ ਕੱਪੜਾ ਜਿਹੜਾ ਹੁੰਦਾ ਉਹ ਛਿੱਦਾ ਦਿੱਤਾ ਹੁੰਦਾ, ਇੱਥੋਂ ਇੱਥੋਂ ਆਪਾਂ ਨੇ ਕਟਿੰਗ ਕਰ ਲੈਣਾ। ਇਹ ਬਾਜੂ ਦਾ ਕੱਪੜਾ ਵੀ ਆਪਾਂ ਨੇ ਅਲੱਗ ਕਰ ਦੇਣਾ ਇਸ ਤਰੀਕੇ ਨਾਲ। ਬਾਜੂ ਦਾ ਕੱਪੜਾ ਦੇਖੋ ਆਪਾਂ ਨੇ ਅਲੱਗ ਕਰ ਲਿਆ ਇਹਦੇ ਵਿੱਚੋਂ। ਹੁਣ ਆਪਾਂ ਨੇ ਇਹ ਅੱਗੇ ਆ ਜਾਣਾ। ਇਹ ਹੈਗਾ ਆਪਣਾ ਪੱਲਾ ਬੈਕ, ਠੀਕ ਹੈ। ਤੇ ਬਾਜੂ ਵੀ ਆਪਾਂ ਸਾਈਡ ਤੇ ਰੱਖਾਂਗੇ ਇਦਾਂ, ਇਹਨਾਂ ਨੂੰ ਇਦਾਂ ਦੇਖੋ ਇਦਾਂ ਰੱਖਣਾ ਆਪਾਂ ਨੇ, ਇਦਾਂ ਕਟਿੰਗ ਹੋ ਜਾਣੀ ਹੈ। ਬਾਕੀ ਜੇ ਆਪਾਂ ਨੇ ਇਹਨਾਂ ਦੀ ਲੈਂਥ ਵਧਾਉਣੀ ਹੋਈ ਤਾਂ ਉਹ ਵੀ ਆਪਾਂ ਤਰੀਕਾ ਦੇਖਾਂਗੇ ਕਿ ਕਿੱਦਾਂ ਕਟਿੰਗ ਕਰਨਾ ਫਿਰ ਇਹਨਾਂ ਨੂੰ। ਇਹ ਹੈਗਾ ਆਪਣਾ ਫਰੰਟ ਵਾਲਾ ਪੱਲਾ, ਠੀਕ ਹੈ। ਤੇ ਇੱਥੋਂ ਕਟਿੰਗ ਕਰ ਲੈਣਾ ਇਹਨੂੰ ਵੀ ਆਪਾਂ ਨੇ।
ਲਓ ਜੀ, ਹੁਣ ਇਹ ਸਾਰੇ ਪੀਸ ਆਪਣੇ ਅਲੱਗ-ਅਲੱਗ ਹੋ ਚੁੱਕੇ ਆ। ਦੇਖੋ, ਫਰੰਟ ਦਾ ਪੱਲਾ ਹੋ ਗਿਆ, ਬੈਕ ਦਾ ਹੋ ਗਿਆ, ਬਾਜੂ ਅਲੱਗ ਕਟਿੰਗ ਕਰ ਲਿਆ ਆਪਾਂ ਨੇ, ਸ਼ਾਲ ਵੀ ਕਟਿੰਗ ਕਰ ਲਈ ਇਹਦੇ ਵਿੱਚੋਂ, ਤੇ ਸਲਵਾਰ ਦਾ ਪੀਸ ਹੈ ਜਿਹੜਾ ਉਹ ਵੀ ਅਲੱਗ ਕਰਤਾ। ਦੇਖੋ, ਇਹ ਫਰੰਟ ਤੇ ਬੈਕ ਹੈ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਫਰੰਟ ਤੇ ਬੈਕ ਦੋਨੋਂ ਪੱਲੇ ਇਦਾਂ ਸੈਂਟਰ ਚੋਂ ਫੋਲਡ ਕਰ ਲੈਣੇ ਆ ਤੁਸੀਂ ਇਸ ਤਰੀਕੇ ਨਾਲ, ਤੇ ਇਦਾਂ ਇੱਕ ਦੂਸਰੇ ਦੇ ਉੱਪਰ ਰੱਖ ਲੈਣੇ ਆਪਾਂ ਨੇ, ਠੀਕ ਹੈ। ਤੇ ਗਲਾ ਜਿਹੜਾ ਹੈਗਾ ਇਹਦਾ ਦੇਖੋ, ਤੁਸੀਂ ਦੇਖ ਲੈਣਾ ਕਿ ਤੁਹਾਨੂੰ ਛੋਟਾ ਵੱਡਾ ਨਾ ਰਹੇ, ਜਿੱਦਾਂ ਇਹਦੇ ਉੱਪਰ ਗਲਾ ਬਣਿਆ ਹੋਇਆ ਤਾਂ ਤੁਸੀਂ ਆਪਣੇ ਹਿਸਾਬ ਨਾਲ ਕਟਿੰਗ ਕਰ ਲੈਣਾ। ਜੇ ਤੁਹਾਨੂੰ ਛੋਟਾ ਚਾਹੀਦਾ ਤਾਂ ਤੁਸੀਂ ਲੈਂਥ ਜਿਹੜੀ ਹੈਗੀ ਆ ਉਹ ਛੋਟੀ ਕਰ ਲੈਣੀ ਹੈ ਗਲੇ ਦੀ। ਇਦਾਂ ਦੋਨੋਂ ਪੱਲੇ ਇੱਕ ਦੂਸਰੇ ਦੇ ਉੱਪਰ ਸੈੱਟ ਕਰਕੇ ਰੱਖ ਲੈਣੇ ਆ ਦੇਖੋ। ਤੇ ਹੁਣ ਆਪਾਂ ਇਹਦੀ ਫਿਟਿੰਗ ਦਾ ਨਿਸ਼ਾਨ ਲਾਉਂਦੇ ਆ। ਸਭ ਤੋਂ ਪਹਿਲਾਂ ਆਪਾਂ ਨੇ ਗਲਾ ਚੈੱਕ ਕਰ ਲੈਣਾ ਕਿ ਗਲਾ ਦੇਖੋ, ਇਹ ਦੋਨੋਂ ਪੱਲੇ ਆਪਾਂ ਨੇ ਫਰੰਟ ਤੇ ਬੈਕ ਇਕੱਠੇ ਰੱਖੇ ਹੋਏ ਆ, ਤੇ ਗਲਾ ਦੇਖ ਲੈਣਾ ਆਪਾਂ ਨੇ ਇਹ ਕਿੰਨਾ, ਇਹ ਹੈਗਾ ਅੱਠ ਇੰਚ ਦਾ, ਠੀਕ ਹੈ। ਤੇ ਇਹਨਾਂ ਦਾ ਗਲਾ ਆਪਾਂ ਨੇ ਤਿਆਰ ਕਰਨਾ ਹੈਗਾ ਸੱਤ ਇੰਚ ਦਾ, ਤਾਂ ਆਪਾਂ ਨੇ ਕਟਿੰਗ ਕਰਨੀ ਹੈ ਇੱਥੋਂ। ਇਹ ਚੀਜ਼ ਇੰਨੀ ਹੈਗੀ ਆਪਣੇ ਕੋਲ ਐਕਸਟਰਾ, ਠੀਕ ਹੈ। ਤੇ ਲੈਂਥ ਦੇਖ ਲੈਣੀ ਹੈ ਕਿ ਤਕਰੀਬਨ ਚਾਲੀ ਪੰਤਾਲੀ ਇੰਚ ਇਹਦੀ ਲੈਂਥ, ਠੀਕ ਹੈ, ਹੈਗੀ ਹੈ, ਤੇ ਚੁਤਾਲੀ ਇੰਚ ਇਹਨੇ ਤਿਆਰ ਹੋ ਜਾਣਾ, ਕਿਉਂਕਿ ਪੰਤਾਲੀ ਤੋਂ ਥੋੜੀ ਜਿਹੀ ਘੱਟ ਹੈ ਇੱਥੋਂ ਲੈਂਥ ਇਹਦੀ। ਤੇ ਇੱਥੋਂ ਆਪਾਂ ਦੇਖੋ ਇਹ ਚੀਜ਼ ਹੈਗੀ ਆਪਣੇ ਕੋਲ ਐਕਸਟਰਾ, ਇਹਨੂੰ ਆਪਾਂ ਨੇ ਕਟਿੰਗ ਕਰ ਦੇਣਾ, ਕਿਉਂਕਿ ਜੇ ਆਪਾਂ ਇਹ ਵਿੱਚ ਲਵਾਂਗੇ ਤਾਂ ਗਲਾ ਵੱਡਾ ਹੋ ਜਾਣਾ। ਪਿੱਛੇ ਵਾਲਾ ਆਪਾਂ ਨੇ ਨਾਲ ਤਾਂ ਕਟਿੰਗ ਕਰ ਲਿਆ ਕਿਉਂਕਿ ਜੇ ਪਿੱਛੇ ਵਾਲਾ ਵੀ ਆਪਾਂ ਘੱਟ ਕਟਿੰਗ ਕਰ ਲੈਂਦੇ, ਮਤਲਬ ਇਹ ਫਰੰਟ ਵਾਲਾ ਕੱਲਾ, ਤਾਂ ਪਿੱਛੇ ਵਾਲੇ ਪੱਲੇ ਦੀ ਜਿਹੜੀ ਲੈਂਥ ਹੈਗੀ ਆ ਉਹ ਵੱਧ ਜਾਣੀ ਸੀਗੀ। ਤਾਂ ਆਪਾਂ ਨੇ ਦੋਨੋਂ ਪੱਲਿਆਂ ਦੀ ਲੈਂਥ ਜਿਹੜੀ ਹੈਗੀ ਆ ਉਹ ਸੇਮ ਰੱਖਣੀ ਹੈ, ਕਿਉਂਕਿ ਦੋਨਾਂ ਦੇ ਨੀਚੇ ਬਾਰਡਰ ਹੈ, ਤਾਂ ਇਦਾਂ ਸੇਮ ਇੱਕ ਦੂਸਰੇ ਦੇ ਉੱਪਰ ਰੱਖ ਲੈਣਾ ਇਹਨਾਂ ਨੂੰ, ਠੀਕ ਹੈ। ਸਭ ਤੋਂ ਪਹਿਲਾਂ ਰੱਖਣਾ ਇਹਨਾਂ ਦਾ ਤੀਰਾ, ਤੀਰਾ ਰੱਖਣਾ ਆਪਾਂ ਨੇ ਇਹਨਾਂ ਦਾ ਸੱਤ ਇੰਚ, ਤੇ ਮੋਢਾ ਰੱਖ ਲੈਣਾ ਇਹਨਾਂ ਦਾ ਸਾਢੇ ਸੱਤ ਇੰਚ। ਜਿੰਨਾ ਤੁਸੀਂ ਤੀਰਾ ਰੱਖਦੇ ਹੋ ਉਹ ਤੋਂ ਅੱਧਾ ਇੰਚ ਵਧਾ ਕੇ ਮੋਢਾ ਰੱਖ ਲੈਣਾ, ਤੇ ਇੱਥੋਂ ਵੀ ਆਪਾਂ ਨੇ ਰੱਖਣਾ ਸੱਤ ਇੰਚ।
ਇਹਨੂੰ ਇਦਾਂ ਬਾਕਸ ਬਣਾ ਲੈਣਾ ਜੀ। ਉਸ ਤੋਂ ਬਾਅਦ ਹੈਗਾ ਇਹਨਾਂ ਦਾ ਨਾਪ, ਜਿਹੜਾ ਫਿਟਿੰਗ ਹੈਗੀ ਇਹਨਾਂ ਦੀ, ਚੈਸਟ ਹੈਗੀ ਹੈ ਵੀਹ ਇੰਚ, ਕਮਰ ਹੈਗੀ ਹੈ ਸਾਢੇ ਸਤਾਰਾਂ ਇੰਚ ਤੇ ਹਿੱਪ ਹੈਗੀ ਹੈ ਸਾਢੇ ਵੀਹ ਇੰਚ। ਤਾਂ ਸਭ ਤੋਂ ਪਹਿਲਾਂ ਆਪਾਂ ਨੇ ਲਾਉਣਾ ਹੈਗਾ ਚੈਸਟ ਦਾ ਨਿਸ਼ਾਨ। ਚੈਸਟ ਹੈਗੀ ਹੈ ਵੀਹ, ਹਾਫ ਇੰਚ ਆਪਾਂ ਨੇ ਐਕਸਟਰਾ ਲੈ ਲੈਣਾ, ਸਾਢੇ ਵੀਹ ਤੇ ਨਿਸ਼ਾਨ ਲਾ ਲੈਣਾ, ਕਿਉਂਕਿ ਪਲੇਟਾਂ ਪਾਉਣੀਆਂ ਨੇ, ਕਈ ਵਾਰ ਇੱਕ ਅੱਧੇ ਪੁਆਇੰਟ ਦਾ ਫਰਕ ਪੈ ਜਾਂਦਾ। ਤੇ ਚੌਦਾਂ ਇੰਚ ਛੱਡ ਕੇ ਉੱਪਰੋਂ ਕਮਰ ਲਾ ਲੈਣੀ ਹੈ। ਕਮਰ ਹੈਗੀ ਹੈ ਸਾਢੇ ਸਤਾਰਾਂ ਇੰਚ, ਤਾਂ ਇੱਕ ਇੰਚ ਆਪਾਂ ਨੇ ਐਕਸਟਰਾ ਸਾਢੇ ਅਠਾਰਾਂ ਲੈ ਲੈਣੀ ਹੈ, ਠੀਕ ਹੈ। ਤੇ ਉਹ ਤੋਂ ਬਾਅਦ ਹਿੱਪ ਹੈਗੀ ਇਹਨਾਂ ਦੀ ਪੰਦਰਾਂ ਇੰਚ ਛੱਡ ਕੇ, ਕਿਉਂਕਿ ਆਪਾਂ ਨੇ ਤਿਆਰ ਨਾਪ ਸੂਟ ਤੋਂ ਨਾਪ ਲਿਆ ਇਹਨਾਂ ਦਾ, ਤਾਂ ਸਾਈਡ ਸਿਲਾਈ ਜਿਹੜੀ ਆਪਾਂ ਨੇ ਨਾਪ ਕੇ ਲਾ ਲੈਣੀ ਹੈ ਹਰੇਕ ਤੇ ਨਾਪ ਦੀ। ਤਾਂ ਪੰਦਰਾਂ ਇੰਚ ਇਹਨਾਂ ਦੀ ਤਿਆਰ ਹੈ, ਸਾਢੇ ਪੰਦਰਾਂ ਸੌਰੀ, ਤੇ ਆਪਾਂ ਨੇ ਲਾ ਲੈਣਾ ਨਿਸ਼ਾਨ ਸੋਲਾਂ ਇੰਚ ਤੇ। ਤੇ ਹਿੱਪ ਹੈਗੀ ਹੈ ਇਹਨਾਂ ਦੀ ਸਾਢੇ ਵੀਹ ਇੰਚ, ਸਵਾ ਦਸ ਤੇ। ਉਹ ਤੋਂ ਬਾਅਦ ਇਹ ਨਿਸ਼ਾਨ ਆਪਾਂ ਨੇ ਇਦਾਂ ਬਣਾ ਲੈਣੇ ਆ ਤੇ ਇੱਧਰ ਰੱਖ ਲੈਣਾ ਆਪਾਂ ਨੇ ਡੇਢ ਡੇਢ ਇੰਚ ਦਾ ਕਟਿੰਗ ਵਾਸਤੇ ਮਾਰਜਨ। ਤੇ ਇਹ ਹੈਗਾ ਟੋਟਲ ਬਾਰਾਂ ਇੰਚ, ਤੇ ਇੱਧਰ ਵੀ ਆਪਾਂ ਨੇ ਬਾਰਾਂ ਇੰਚ ਤੇ ਨਿਸ਼ਾਨ ਲਾ ਲੈਣਾ ਤੇ ਇੱਦਾਂ ਇੰਚੀ ਟੇਪ ਰੱਖ ਕੇ ਤੁਸੀਂ ਮਿਲਾ ਦੇਣਾ। ਤੇ ਘੇਰਾ ਤੁਸੀਂ ਆਪਣੀ ਮਰਜ਼ੀ ਦੇ ਨਾਲ, ਠੀਕ ਹੈ, ਘੱਟ ਵੱਧ ਕਰ ਸਕਦੇ ਹੋ। ਜੇ ਤੁਹਾਨੂੰ ਵੱਧ ਚਾਹੀਦਾ ਤਾਂ ਇਦਾਂ ਰੱਖ ਕੇ ਤੁਸੀਂ ਇਦਾਂ ਏ ਸ਼ੇਪ ਦੇ ਵਿੱਚ ਕਟਿੰਗ ਕਰ ਸਕਦੇ ਹੋ। ਜੇ ਘੱਟ ਚਾਹੀਦਾ ਤਾਂ ਇਦਾਂ ਇੱਥੋਂ ਇੰਚੀ ਟੇਪ ਰੱਖ ਕੇ ਘੱਟ ਦੇ ਵਾਸਤੇ ਵੀ ਨਿਸ਼ਾਨ ਲਾ ਸਕਦੇ ਹੋ, ਠੀਕ ਹੈ। ਤਾਂ ਇਹ ਆਪਾਂ ਨੇ ਸਿੱਧਾ ਸਟ੍ਰੇਟ ਰੱਖਣਾ ਘੇਰਾ ਇਹਨਾਂ ਦਾ, ਤਾਂ ਆਪਾਂ ਨੇ ਸਿੱਧਾ ਨਿਸ਼ਾਨ ਲਾਇਆ ਉਰੇ। ਇਹ ਤੋਂ ਬਾਅਦ ਆਪਾਂ ਨੇ ਮੋਢੇ ਦੀ ਕਾਟ ਪਾ ਲੈਣੀ ਹੈ। ਦੇਖੋ ਮੋਢੇ ਦੀ ਕਾਟ ਇਦਾਂ ਆਰਮ ਹੋਲ ਦੀ, ਇੱਥੋਂ ਇੰਚੀ ਟੇਪ ਨੂੰ ਇਦਾਂ ਰੱਖ ਲੈਣਾ ਮੋੜ ਕੇ ਤੇ ਇਹਨੂੰ ਇਦਾਂ ਕਰ ਲੈਣਾ। ਦੇਖੋ ਬੈਕ ਦੀ ਕਾਟ ਇਹਦਾ ਕਰ ਲੈਣਾ ਹਾਫ, ਜਿੰਨਾ ਤੁਸੀਂ ਮੋਢਾ ਰੱਖਿਆ ਉਹਦੇ ਹਾਫ ਦੇ ਵਿੱਚ ਨਿਸ਼ਾਨ ਲਾ ਲੈਣਾ। ਇੱਥੋਂ ਇੱਕ ਪੌਣੇ ਇੰਚ ਦਾ ਨਿਸ਼ਾਨ ਲਾਣਾ, ਜੇ ਇੱਧਰੋਂ ਲਾਉਂਗੇ ਤਾਂ ਪੌਣੇ ਦਾ, ਤੇ ਇੱਧਰੋਂ ਲਾਉਂਦੇ ਆ ਤਾਂ ਆਪਾਂ ਇੱਕ ਇੰਚ ਦੀ ਕੱਟ ਪੈ ਜਾਂਦੀ ਹੈ, ਠੀਕ ਹੈ। ਇੱਦਾਂ ਇਹ ਫਰੰਟ ਔਰ ਬੈਕ ਦੀਆਂ ਕੱਟਾਂ ਹੋ ਗਈਆਂ। ਬੈਕ ਵਾਲੀ ਦੀ ਆਪਾਂ ਨੇ ਕਟਿੰਗ ਕਰਨੀ ਹੈ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਨੇ ਪਲੇਟਾਂ ਦੇ ਨਿਸ਼ਾਨ ਵੀ ਲਾਉਣੇ ਆ। ਪਲੇਟਾਂ ਇਹਨਾਂ ਦੀਆਂ ਪਾਉਣੀਆਂ ਆਪਾਂ ਨੇ ਬਾਰਾਂ ਇੰਚ ਤੇ, ਸਾਢੇ ਤਿੰਨ ਇੰਚ ਚੌੜਾਈ ਰੱਖਣੀ ਹੈ, ਉੱਪਰੋਂ ਬਾਰਾਂ ਇੰਚ ਛੱਡ ਦੇਣਾ। ਆ ਦੇਖੋ ਇਦਾਂ ਬਾਰਾਂ ਇੰਚ ਤੇ ਨਿਸ਼ਾਨ ਲਾ ਲੈਣਾ। ਉਹ ਤੋਂ ਬਾਅਦ ਸਾਢੇ ਤਿੰਨ ਇੰਚ ਇਹਦੀ ਚੌੜਾਈ ਰੱਖ ਲੈਣੀ ਹੈ ਤੇ ਲੰਬਾਈ ਇਹਦੀ ਰੱਖਣੀ ਹੈ ਸੱਤ ਇੰਚ, ਢਾਈ ਇੰਚ, ਹੁਣ ਇਹਦੇ ਨਾਲ ਤੁਹਾਨੂੰ ਵੀਹ ਬ੍ਰੈਸਟ ਦੀਆਂ ਕਾਟਾਂ ਵੀ ਸਮਝ ਆ ਗਈਆਂ ਹੋਣਗੀਆਂ। ਤਾਂ ਕਰਦੇ ਹਾਂ ਆਪਾਂ ਇਹਦੀ ਕਟਿੰਗ। ਹੁਣ ਸਟ੍ਰੇਟ ਵਾਲੇ ਨਿਸ਼ਾਨ ਤੇ ਕਟਿੰਗ ਕਰਨੀ ਆ ਆਪਾਂ ਨੇ, ਕਿਉਂਕਿ ਇਹਨਾਂ ਦਾ ਘੇਰਾ ਰੱਖਣਾ ਆਪਾਂ ਨੇ ਸਿੱਧਾ ਹਿੱਪ ਦੇ ਬਰਾਬਰ ਰੱਖਣਾ, ਠੀਕ ਹੈ। ਜੇ ਹਿੱਪ ਦੇ ਬਰਾਬਰ ਰੱਖਣਾ ਤਾਂ ਇਹਨੂੰ ਤੁਸੀਂ ਸਿੱਧਾ ਕਟਿੰਗ ਕਰ ਲੈਣਾ, ਜੇ ਘੱਟ ਚਾਹੀਦਾ ਤਾਂ ਇੱਧਰ ਨਿਸ਼ਾਨ ਲਾਣਾ, ਜੇ ਏ ਸ਼ੇਪ ਦੇ ਵਿੱਚ ਕਟਿੰਗ ਕਰਨਾ ਤਾਂ ਇਸ ਤਰੀਕੇ ਨਾਲ ਤੁਸੀਂ ਵੱਧ ਏ ਸ਼ੇਪ ਦੇ ਵਿੱਚ ਲਾ ਲੈਣਾ। ਤੇ ਇਹ ਬੈਕ ਵਾਲੇ ਪੱਲੇ ਦੇ ਉੱਪਰ ਆਪਾਂ ਨੇ ਬੈਕ ਵਾਲੀ ਕਾਟ ਦੇ ਉੱਪਰ ਕਟਿੰਗ ਕੀਤੀ ਹੈਗੀ। ਹੁਣ ਆਪਾਂ ਇਹਨੂੰ ਇਦਾਂ ਚੱਕ ਲਵਾਂਗੇ ਤੇ ਫਰੰਟ ਦੀ ਕਾਟ ਪਾ ਦੇਣੀ ਹੈ। ਆ ਲਓ, ਫਰੰਟ ਦੀ ਕਾਟ ਵੀ ਆਪਾਂ ਨੇ ਪਾਤੀ ਤੇ ਇਹਨੂੰ ਆਪਾਂ ਦੂਜੇ ਪਾਸੇ ਜਦੋਂ ਪਲਟਾਂਗੇ ਤਾਂ ਨਿਸ਼ਾਨ ਜਿਹੜੇ ਹੈਗੇ ਆ ਦੂਜੇ ਪਾਸੇ ਇਦਾਂ ਆ ਜਾਣਗੇ। ਆਹ ਦੇਖੋ, ਦੇਖੋ ਇਹ ਨਿਸ਼ਾਨ ਆਪਣੇ ਆਪ ਇੱਧਰ ਆ ਗਏ। ਹੁਣ ਇੱਧਰ ਵੀ ਲੱਗ ਚੁੱਕੇ ਆ ਨਿਸ਼ਾਨ। ਇਹਨੂੰ ਇਦਾਂ ਆਪਾਂ ਨੇ ਫੋਲਡ ਕਰਕੇ ਹੁਣ ਰੱਖ ਦੇਣਾ, ਠੀਕ ਹੈ ਜੀ। ਫਰੰਟ ਤੇ ਬੈਕ ਕਟਿੰਗ ਹੋ ਗਿਆ ਆਪਣਾ ਤੇ ਬੈਕ ਦੇ ਉੱਪਰ ਆਪਾਂ ਨੇ ਨਿਸ਼ਾਨ ਲਗਾ ਲੈਣੇ ਆ ਪਲੇਟਾਂ ਦੇ ਬਾਰਾਂ ਇੰਚ, ਸਾਢੇ ਤਿੰਨ ਇੰਚ ਚੌੜਾਈ ਤੇ ਬੈਕ ਵਾਲੀ ਪਲੇਟ ਦੀ ਆਪਾਂ ਨੇ ਲੰਬਾਈ ਰੱਖਣੀ ਹੈ ਅੱਠ ਇੰਚ, ਠੀਕ ਹੈ। ਕਮਰ ਤੋਂ ਫਿਰ ਫੁੱਲਦਾ ਨਹੀਂ ਹੈਗਾ ਇਹ, ਪਿੱਛੇ ਨੂੰ ਜਿਹੜਾ ਆਪਣਾ ਕਮਰ ਦਾ ਹਿੱਸਾ ਥੋੜਾ ਜਿਹਾ ਅੰਦਰ ਨੂੰ ਹੁੰਦਾ ਤਾਂ ਇਹਦੇ ਨਾਲ ਉਹ ਫੁੱਲਦਾ ਨਹੀਂ ਹੈਗਾ ਪਿੱਛੇ ਤੋਂ, ਬਿਲਕੁਲ ਪ੍ਰੋਪਰ ਜਿਹੜੀ ਹੈਗੀ ਹੈ ਫਿਟਿੰਗ ਆਉਂਦੀ ਹੈ। ਤੇ ਹੁਣ ਆਪਾਂ ਨੇ ਇਹ ਇਕੱਠੇ ਕਰਕੇ ਰੱਖ ਦੇਣੇ ਆ। ਗਲਾ ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਤੁਹਾਨੂੰ ਚਾਹੀਦਾ ਤੁਸੀਂ ਕਟਿੰਗ ਕਰ ਸਕਦੇ ਹੋ। ਇਹ ਦੋਨੋਂ ਪੱਲੇ ਆਪਾਂ ਸਾਈਡ ਤੇ ਰੱਖਾਂਗੇ। ਹੁਣ ਆਪਾਂ ਨੇ ਕਰਨੀ ਹੈਗੀ ਇਹਨਾਂ ਦੀ ਬਾਜੂ ਦੀ ਕਟਿੰਗ। ਇਹ ਆਪਣਾ ਬਾਜੂ ਦਾ ਕੱਪੜਾ ਜਿਹੜਾ ਆਪਾਂ ਨੇ ਅਲੱਗ ਕਟਿੰਗ ਕੀਤਾ ਸੀਗਾ, ਦੇਖੋ ਦੋਨੇ ਪਾਸੇ ਬਾਰਡਰ ਹੈ ਇਸ ਦਾ। ਬਾਜੂ ਦੀ ਜਿਹੜੀ ਲੈਂਥ ਹੈ ਉਹ ਹੈਗੀ ਹੈ ਸੋਲਾਂ ਇੰਚ ਤਿਆਰ, ਠੀਕ ਹੈ। ਤਾਂ ਇਹਨੂੰ ਆਪਾਂ ਇਦਾਂ ਫੋਲਡ ਕਰ ਲੈਣਾ ਪਹਿਲਾਂ। ਪਹਿਲਾਂ ਤਾਂ ਆਪਾਂ ਨੇ ਦੇਖਣੀ ਹੈ ਲੈਂਥ ਕਿ ਲੈਂਥ ਤਿਆਰ ਹੁੰਦੀ ਹੈ ਜਾਂ ਨਹੀਂ, ਤੇ ਉਲਟਾ ਕਰ ਲੈਣਾ ਇਹਨੂੰ ਇਸ ਤਰੀਕੇ ਦੇ ਨਾਲ, ਠੀਕ ਹੈ। ਇੰਨੀ ਚੌੜਾਈ ਤਕਰੀਬਨ ਆਪਾਂ ਨੂੰ ਬਹੁਤ ਹੈ, ਦਸ ਇੰਚ ਦੇ ਕਰੀਬ ਆਪਾਂ ਨੇ ਕੱਪੜਾ ਇਦਾਂ ਫੋਲਡ ਕਰ ਲੈਣਾ, ਠੀਕ ਹੈ। ਇੱਕ ਬਰਾਬਰ ਜਿਹੜਾ ਹੈਗਾ ਬਾਰਡਰ ਹੈ, ਬਾਰਡਰ ਹੈ, ਇਸ ਕਰਕੇ ਆਪਾਂ ਨੇ ਸਾਈਡ ਤੋਂ ਫੋਲਡ ਕਰ ਲੈਣਾ, ਕਿਉਂਕਿ ਜੇ ਆਪਾਂ ਸੈਂਟਰ ਤੋਂ ਫੋਲਡ ਕਰਾਂਗੇ ਤਾਂ ਇਹ ਕੱਪੜਾ ਸਾਰਾ ਆਪਣਾ ਵੇਸਟ ਜਾਊਗਾ। ਤਾਂ ਜਿੰਨੀ ਕਿ ਆਪਾਂ ਨੂੰ ਚੌੜਾਈ ਚਾਹੀਦੀ ਹੈ ਇੰਨੀ ਆਪਾਂ ਨੇ ਦੇਖੋ ਰੱਖ ਲੈਣੀ ਹੈ। ਦਸ ਇੰਚ ਦੇ ਕਰੀਬ ਆਪਾਂ ਨੇ ਫੋਲਡ ਕਰ ਲੈਣਾ ਤੇ ਕਿਉਂਕਿ ਸਾਢੇ ਅੱਠ ਪੌਣੇ ਨੌ ਦੇ ਕਰੀਬ ਇਹਨਾਂ ਦਾ ਮੋਢਾ ਜਾਊਗਾ, ਤਿਆਰ ਹੋਊਗਾ, ਤਾਂ ਉਹਦੇ ਹਿਸਾਬ ਦੇ ਨਾਲ ਆਪਾਂ ਦਸ ਇੰਚ ਇਹਨੂੰ ਫੋਲਡ ਕਰ ਲੈਣਾ, ਠੀਕ ਹੈ, ਦਸ ਇੰਚ ਚੌੜਾਈ ਰੱਖ ਕੇ। ਆ ਦੇਖੋ, ਹੁਣ ਇਹਨੂੰ ਇਸ ਤਰੀਕੇ ਨਾਲ ਡਬਲ ਫੋਲਡ ਕਰ ਲੈਣਾ। ਉਸ ਤੋਂ ਬਾਅਦ ਹੁਣ ਨਾਪਣੀ ਹੈ ਲੈਂਥ। ਆ ਦੇਖੋ, ਸੋਲਾਂ ਇੰਚ ਬਾਜੂ ਦੀ ਲੈਂਥ ਜਿਹੜੀ ਹੈਗੀ ਆਪਾਂ ਨੇ ਤਿਆਰ ਕਰਨੀ ਹੈ ਤੇ ਇਹ ਆਪਣੇ ਕੋਲ ਹੈਗੀ ਹੈ ਸਤਾਰਾਂ ਇੰਚ, ਤਾਂ ਇਹ ਬਿਲਕੁਲ ਪਰਫੈਕਟ ਹੈ ਨਾਪ ਇਹਨਾਂ ਦਾ। ਆਪਾਂ ਨੂੰ ਇੱਕ ਇੰਚ ਇੱਥੋਂ ਐਕਸਟਰਾ ਚਾਹੀਦਾ, ਠੀਕ ਹੈ, ਅੱਧਾ ਪੌਣਾ ਇੰਚ ਹੀ ਆਪਾਂ ਨੂੰ ਚਾਹੀਦਾ, ਪਰ ਇਹ ਆਪਣੇ ਕੋਲ ਸਤਾਰਾਂ ਇੰਚ ਹੈ, ਸੋਲਾਂ ਇੰਚ ਆਪਾਂ ਨੇ ਤਿਆਰ ਕਰਨੀ ਹੈ। ਤੇ ਨੀਚੇ ਆਪਣੇ ਕੋਲ ਫੋਲਡਿੰਗ ਵਾਸਤੇ ਇਹ ਕੱਪੜਾ ਘੱਟ ਹੈ, ਤੁਸੀਂ ਚਾਹੋ ਤਾਂ ਇਹਦੇ ਵਿੱਚ ਹੀ ਆਪਾਂ ਇਹਨੂੰ ਥੋੜਾ ਜਿਹਾ ਫੋਲਡ ਕਰਕੇ ਵੀ ਐਡਜਸਟ ਕਰ ਸਕਦੇ ਹਾਂ, ਤੇ ਤੁਸੀਂ ਨਾਲ ਜਿਹੜਾ ਸਾਈਡ ਤੋਂ ਬਚਾ ਕੱਪੜਾ ਉਹਦੇ ਨਾਲ ਤੁਸੀਂ ਇਹਦੇ ਵਿੱਚ ਜੁਆਇੰਟ ਵੀ ਲਗਾ ਕੇ ਇਹਨੂੰ ਇਦਾਂ ਪੂਰਾ ਪੂਰਾ ਫੋਲਡ ਕਰ ਸਕਦੇ ਹੋ, ਠੀਕ ਹੈ। ਤੇ ਬਾਜੂ ਦੀ ਕਟਿੰਗ ਕਰ ਲੈਣੀ ਆਪਾਂ ਨੇ ਤਿੰਨ ਇੰਚ ਤੇ। ਨਾਰਮਲ ਜਦੋਂ ਗਲਾ ਆਪਾਂ ਨੇ ਕਟਿੰਗ ਕਰਨਾ, ਠੀਕ ਹੈ, ਤਾਂ ਤਿੰਨ ਇੰਚ ਤੇ ਆਪਾਂ ਨੇ ਇੱਦਾਂ ਨਿਸ਼ਾਨ ਲਗਾ ਲੈਣਾ ਇੱਕ, ਇੱਦਾਂ ਇਹਦਾ ਹਾਫ ਕਰਕੇ ਵੀ ਤੁਸੀਂ, ਠੀਕ ਹੈ, ਇਹਦਾ ਹਾਫ ਕਰਕੇ ਵੀ ਤੁਸੀਂ ਇਹਨੂੰ ਕਟਿੰਗ ਕਰ ਸਕਦੇ ਹੋ, ਬਾਕੀ ਨਹੀਂ ਤਾਂ ਤੁਸੀਂ ਇੱਦਾਂ ਸਾਢੇ ਤਿੰਨ ਇੰਚ ਤੇ ਇੱਕ ਨਿਸ਼ਾਨ ਉਰੇ ਲਾ ਲੈਣਾ, ਠੀਕ ਹੈ, ਕਿਉਂਕਿ ਸਾਢੇ ਤਿੰਨ ਇੰਚ ਤੋਂ ਆਪਾਂ ਗੋਲਾਈ ਪਾਉਂਦੇ ਹਾਂ, ਮੋਢਾ ਸਾਢੇ ਸੱਤ ਰੱਖਦੇ ਹਾਂ ਤਾਂ ਸਾਢੇ ਤਿੰਨ ਇੰਚ ਤੋਂ ਆਪਾਂ ਗੋਲਾਈ ਪਾਉਂਦੇ ਹਾਂ। ਤੇ ਸਾਢੇ ਤਿੰਨ ਇੰਚ ਦਾ ਇੱਕ ਨਿਸ਼ਾਨ ਤੁਸੀਂ ਉਰੇ ਲਾ ਲੈਣਾ, ਇਹਦੇ ਹਾਫ ਦਾ ਵੀ ਨਿਸ਼ਾਨ ਕਰਕੇ ਤੁਸੀਂ ਇੱਥੋਂ ਲਾ ਸਕਦੇ ਹੋ, ਦੇਖੋ ਇੱਦਾਂ, ਨਹੀਂ ਤਾਂ ਤੁਸੀਂ ਜਿਵੇਂ ਤਿੰਨ ਇੰਚ ਦਾ ਇੱਦਾਂ ਲਾਇਆ, ਠੀਕ ਹੈ, ਐਵੇਂ ਤਿੰਨ ਇੰਚ ਤੇ ਇਧਰੋਂ ਸਾਢੇ ਤਿੰਨ ਇੰਚ, ਠੀਕ ਹੈ, ਤੇ ਇੱਥੋਂ ਆਪਾਂ ਜਿਵੇਂ ਮੋਢਾ ਰੱਖਦੇ ਹਾਂ ਸਾਢੇ ਸੱਤ ਇੰਚ, ਠੀਕ ਹੈ, ਸਾਢੇ ਸੱਤ ਤੇ ਵੀ ਤੁਸੀਂ ਨਿਸ਼ਾਨ ਲਾ ਸਕਦੇ ਹੋ, ਠੀਕ ਹੈ, ਆਪਾਂ ਸਾਢੇ ਸੱਤ ਇੰਚ ਮੋਢਾ ਰੱਖਦੇ ਹਾਂ ਤਾਂ ਇੱਦਾਂ ਲਾਉਣਾ ਇੱਕ ਨਿਸ਼ਾਨ ਤਾਂ ਆਪਾਂ ਨੇ, ਆਹ ਦੇਖੋ ਇੱਥੋਂ ਆਪਾਂ ਇੱਦਾਂ ਇਧਰੋਂ ਬਾਂਹ ਤੁਹਾਨੂੰ ਜਿੰਨੀ ਚਾਹੀਦੀ ਹੈ, ਠੀਕ ਹੈ, ਬਾਂਹ ਆਪਾਂ ਨੇ ਤਿਆਰ ਕਰਨੀ ਹੈਗੀ ਹੈ ਮੂਹਰੀ ਸਾਢੇ ਪੰਜ ਇੰਚ, ਤਾਂ ਆਪਾਂ ਇਹਨੂੰ ਰੱਖ ਲਵਾਂਗੇ ਸੱਤ ਇੰਚ, ਸੱਤ ਇੰਚ ਦੇ ਕਰੀਬ ਆਪਾਂ ਨੇ ਦੋ ਇੰਚ ਐਕਸਟਰਾ ਨਿਸ਼ਾਨ ਲਾ ਲੈਣਾ, ਜਿੰਨੀ ਤੁਹਾਨੂੰ ਚਾਹੀਦੀ ਹੈ। ਇੱਧਰੋਂ ਤੁਸੀਂ ਮਾਰਜਨ ਰੱਖ ਕੇ ਕਟਿੰਗ ਕਰ ਦੇਣੀ ਹੈ। ਹੁਣ ਇਹ ਉਮੀਦ ਹੈ ਤੁਹਾਨੂੰ ਬਾਜੂ ਦੀ ਜਿਹੜੀ ਹੈਗੀ ਕਟਿੰਗ ਵੀ ਸਮਝ ਆ ਗਈ ਹੋਊਗੀ ਕਿ ਜਿਵੇਂ ਆਪਾਂ ਕਮੀਜ਼ ਦੇ ਉੱਪਰ ਸ਼ੋਲਡਰ ਦੀ ਕਟਿੰਗ ਕਰਦੇ ਹਾਂ ਉਸੇ ਤਰੀਕੇ ਨਾਲ ਆਪਾਂ ਨੇ ਬਾਜੂ ਦੀ ਕਟਿੰਗ ਵੀ ਕਰ ਲੈਣੀ ਆ। ਦੇਖੋ ਇਹਦਾ ਹਾਫ ਕਰਕੇ ਨਾ ਇੱਥੇ ਸਾਢੇ ਸੱਤ ਤੇ ਨਿਸ਼ਾਨ ਲਾਣਾ, ਆਪਾਂ ਸਾਢੇ ਸੱਤ ਰੱਖਦੇ ਹਾਂ, ਉਰੇ ਨਿਸ਼ਾਨ ਲਾ ਲੈਣਾ ਆਪਾਂ ਨੇ ਇੱਕ, ਤੇ ਇੱਕ ਨਿਸ਼ਾਨ ਆਪਾਂ ਨੇ ਉਰੇ ਲਾ ਲੈਣਾ, ਦੇਖੋ ਸਾਢੇ ਤਿੰਨ ਦੇ ਉੱਪਰ, ਠੀਕ ਹੈ। ਇੱਥੋਂ ਗੁਲਾਈ ਪਾ ਦੇਣੀ ਹੈ ਫਿਰ ਆਪਾਂ ਨੇ, ਇੱਥੋਂ ਗੋਲ ਆਉਂਦੇ ਆਉਂਦੇ ਇੱਦਾਂ, ਠੀਕ ਹੈ। ਹੁਣ ਆਪਾਂ ਦੇਖਦੇ ਹਾਂ ਕਿ ਇੱਥੋਂ ਤੱਕ ਆਪਣਾ ਮੋਢਾ ਕਿੰਨਾ ਤਿਆਰ ਹੁੰਦਾ। ਦੇਖੋ ਆਹ ਦੇਖੋ ਇੱਥੋਂ ਤੱਕ ਆਪਣਾ ਮੋਢਾ ਤਿਆਰ ਹੁੰਦਾ ਹੈਗਾ ਸਾਢੇ ਅੱਠ ਇੰਚ, ਠੀਕ ਹੈ। ਬਾਕੀ ਤੁਸੀਂ ਜਿੰਨਾ ਘੱਟ ਵੱਧ ਥੋੜ੍ਹਾ ਜਿਹਾ ਰਹਿੰਦਾ ਆਪਾਂ ਇੱਧਰ ਇਸ ਕਰਕੇ ਨਿਸ਼ਾਨ ਲਾ ਲਾਂਗੇ। ਤਾਂ ਇਸ ਤਰੀਕੇ ਨਾਲ ਆਪਾਂ ਨੇ ਕਟਿੰਗ ਕਰ ਲੈਣੀ ਹੈ, ਠੀਕ ਹੈ। ਬਾਜੂ ਦੀ ਜਿਹੜੀ ਕਟਿੰਗ ਹੈ ਆਪਣੀ ਕੰਪਲੀਟ ਹੋ ਗਈ, ਸ਼ਰਟ ਤੇ ਬਾਜੂ, ਠੀਕ ਹੈ, ਦੋਨੋਂ ਚੀਜ਼ਾਂ ਆਪਣੀਆਂ ਕਟਿੰਗ ਹੋ ਗਈਆਂ। ਹੁਣ ਆਪਾਂ ਨੇ ਕਟਿੰਗ ਕਰਨੀ ਹੈ ਸਲਵਾਰ ਦੀ, ਤੇ ਹੁਣ ਤੁਹਾਨੂੰ ਦਿਖਾਉਂਦੀ ਹਾਂ ਕਿ ਸਲਵਾਰ ਕਿੱਦਾਂ ਹੈਗੀ। ਸ਼ਰਟ ਆਪਾਂ ਸਾਈਡ ਤੇ ਰੱਖ ਦੇਵਾਂਗੇ ਤੇ ਬਾਜੂ ਦੀ ਸਾਈਡ ਤੋਂ ਆਪਣੇ ਕੋਲ ਥੋੜਾ ਜਿਹਾ ਕੱਪੜਾ ਬਚਿਆ, ਉਹਦੇ ਵਿੱਚੋਂ ਆਪਾਂ ਨੇ ਕੀ ਕਰਨਾ, ਨੈਕ ਵਗੈਰਾ ਵਾਸਤੇ ਆਪਾਂ ਨੂੰ ਚਾਹੀਦਾ ਹੋਊਗਾ, ਤਾਂ ਇਹ ਕੱਪੜਾ ਜਿਹੜਾ ਹੈਗਾ ਜੁਆਇੰਟ ਵਗੈਰਾ ਲਗਾ ਕੇ ਹੀ ਆਪਾਂ ਪੂਰਾ ਕਰ ਸਕਦੇ ਹਾਂ। ਆਹ ਦੇਖੋ ਹੁਣ ਜਿਹੜਾ ਸਲਵਾਰ ਹੈ ਨਾ, ਇੱਧਰ ਵੀ ਬਾਰਡਰ ਹੈ ਤੇ ਆ ਇਹਦੇ ਦੂਜੇ ਸਿਰੇ ਤੇ ਵੀ ਬਾਰਡਰ ਹੈ, ਠੀਕ ਹੈ। ਹੁਣ ਆਪਾਂ ਨੇ ਕੀ ਕਰਨਾ, ਇਹਨੂੰ ਇਸ ਤਰੀਕੇ ਨਾਲ ਪਹਿਲਾਂ ਦੇਖਣਾ ਕਿ ਕੱਪੜਾ ਜਿੰਨਾ ਇਹ ਤਿੰਨ ਮੀਟਰ ਦੇ ਕਰੀਬ ਆਪਣੇ ਕੋਲ ਇਹ ਕੱਪੜਾ ਹੈਗਾ, ਤਿੰਨ ਮੀਟਰ ਆਪਣੇ ਕੋਲ ਇਹ ਪੂਰਾ, ਪਰ ਇਹਦਾ ਕੀ ਹੈ, ਅਰਜ ਘੱਟ ਹੈ, ਠੀਕ ਹੈ। ਤੇ ਇਸ ਕੱਪੜੇ ਨੂੰ ਨਾ ਆਪਾਂ ਨੇ ਉਲਟਾ ਫੋਲਡ ਕਰ ਲੈਣਾ ਹੁਣ ਐਵੇਂ, ਦੇਖੋ ਦੋਨੇ ਸਿਰੇ ਮਿਲਾ ਕੇ। ਸਲਵਾਰ ਦੀ ਜਿਹੜੀ ਲੈਂਥ ਹੈਗੀ ਹੈ ਨਾ, ਇਹਨਾਂ ਦੀ ਸਲਵਾਰ ਦੀ ਲੈਂਥ ਹੈਗੀ ਹੈ ਚੌਂਤੀ, ਆਪਾਂ ਨੇ ਕਟਿੰਗ ਕਰਨੀ ਹੈ। ਉਨੱਤੀ ਇੰਚ ਜਿਹੜੀ ਹੈਗੀ ਹੈ ਸਲਵਾਰ ਇਹਨਾਂ ਦੀ ਤਿਆਰ ਹੈ, ਤਾਂ ਚੌਂਤੀ ਇੰਚ ਆਪਾਂ ਨੇ ਕਟਿੰਗ ਕਰਨੀ ਹੈ ਇਹ। ਹੁਣ ਤੁਸੀਂ ਦੇਖ ਸਕਦੇ ਹੋ ਕਿ ਇਹ ਦੋਨੋਂ ਸਿਰਿਆਂ ਦੇ ਬਾਰਡਰ ਹੈ, ਤਾਂ ਆਪਾਂ ਨੇ ਇਹਨੂੰ ਫੋਰ ਫੋਲਡ ਕਰ ਲਿਆ, ਦੇਖੋ, ਠੀਕ ਹੈ, ਇੱਕ ਦੋ ਤਿੰਨ ਚਾਰ, ਠੀਕ ਹੈ। ਹੁਣ ਇਸ ਕੱਪੜੇ ਨੂੰ ਆਪਾਂ ਨੇ ਏਦਾਂ ਫੋਰ ਫੋਲਡ ਕਰ ਲੈਣਾ ਤੇ ਇੱਥੋਂ ਨਿਸ਼ਾਨ ਲਾਣਾ, ਦੇਖੋ ਇੱਥੋਂ ਆਪਾਂ ਨੂੰ ਤਿਆਰ ਚਾਹੀਦੀ ਹੈ ਤੇ ਹਾਫ ਇੰਚ ਇੱਥੋਂ, ਠੀਕ ਹੈ, ਸਾਢੇ ਚੌਂਤੀ ਇੰਚ। ਇਹ ਐਕਸਟਰਾ ਨੀਚੇ ਤੋਂ ਜਿਹੜਾ ਘੱਟ ਵੱਧ ਹੈ ਇਹਨੂੰ ਆਪਾਂ ਨੇ ਕਟਿੰਗ ਕਰ ਦੇਣਾ।
ਐਕਸਟਰਾ ਕਟਿੰਗ ਕਰਨ ਤੋਂ ਬਾਅਦ ਇੱਥੋਂ ਦੇਖੋ, ਇੱਥੋਂ ਸਾਢੇ ਚੌਂਤੀ ਇੰਚ ਤੇ ਨਿਸ਼ਾਨ ਲਾ ਲੈਣਾ ਆਪਾਂ ਨੇ, ਕਿਉਂਕਿ ਸਲਵਾਰ ਦਾ ਉਹਨਾਂ ਦਾ ਨਾਪ ਦਾ ਸੂਟ ਹੈਗਾ ਜਿਹੜਾ ਥੋੜਾ ਇਕੱਠਾ ਹੋਇਆ ਹੋਇਆ, ਤਾਂ ਆਪਾਂ ਇਹਨੂੰ ਅੱਧਾ ਇੰਚ ਐਕਸਟਰਾ ਹੀ ਲਵਾਂਗੇ, ਕਿਉਂਕਿ ਇਹ ਜਿਹੜਾ ਕੱਪੜਾ ਹੈਗਾ ਥੋੜਾ ਜਿਹਾ ਚੜ ਵੀ ਜਾਂਦਾ ਕਈ ਵਾਰ। ਤਾਂ ਸਾਢੇ ਚੌਂਤੀ ਇੰਚ ਤੇ ਆਪਾਂ ਨੇ ਇੱਕ ਨਿਸ਼ਾਨ ਲਾ ਲੈਣਾ ਲੈਂਥ ਦਾ, ਹਾਫ ਇੰਚ ਇਹਦੇ ਵਿੱਚ ਆ ਜਾਣਾ ਇੱਥੋਂ ਦੇਖੋ। ਤੇ ਸਾਢੇ ਚੌਂਤੀ ਇੰਚ ਪਹਿਲਾਂ ਆਪਾਂ ਨੇ ਕਟਿੰਗ ਕਰ ਲੈਣਾ ਇਹਦੇ ਵਿੱਚੋਂ। ਹੁਣ ਆਪਾਂ ਅੱਗੇ ਦੇਖਾਂਗੇ ਕਿ ਅੱਗੇ ਆਪਣੇ ਕੋਲ ਕਿੰਨਾ ਇਹ। ਅੱਗੇ ਆਪਣੇ ਕੋਲ ਹੈਗਾ ਇਹ ਸਾਢੇ ਬੱਤੀ ਇੰਚ, ਸਾਢੇ ਬੱਤੀ ਇੰਚ ਆਪਣੇ ਕੋਲ ਅੱਗੇ ਹੈ ਇਹ। ਤੇ ਇਹ ਆਪਾਂ ਨੇ ਇਸੇ ਤਰ੍ਹਾਂ ਕਟਿੰਗ ਕਰਨਾ, ਕੁੰਦੀਆਂ ਵਾਲੀ ਸਲਵਾਰ ਬਣਾਵਾਂਗੇ। ਇਹ ਜਿਹੜਾ ਵਰਕ ਹੈ ਨਾ, ਇਹ ਸਾਰਾ ਆਪਣੇ ਨੀਚੇ ਪੌਂਚੇ ਦੇ ਉੱਪਰ ਆਊਗਾ। ਉਸ ਤੋਂ ਬਾਅਦ ਇਹ ਵਾਲਾ ਕੱਪੜਾ ਇਸ ਤਰੀਕੇ ਨਾਲ ਦੇਖੋ ਇਹਦੇ ਬਰਾਬਰ ਰੱਖ ਲੈਣਾ ਇਦਾਂ, ਠੀਕ ਹੈ। ਇਦਾਂ ਇਹਦੇ ਬਰਾਬਰ ਰੱਖ ਲੈਣਾ ਤੁਸੀਂ। ਇਧਰੋਂ ਥੋੜਾ ਜਿਹਾ ਘੱਟ ਵੱਧ ਹੈ, ਉਹ ਆਪਾਂ ਕਟਿੰਗ ਕਰ ਲਾਂਗੇ ਥੋੜਾ ਜਿਹਾ ਇਦਾਂ। ਤੇ ਹੁਣ ਆਪਾਂ ਕੀ ਕਰਾਂਗੇ, ਲੈਂਥ ਆਪਾਂ ਨੇ ਕਟਿੰਗ ਕੀਤੀ ਹੋਈ ਹੈ ਤੇ ਇੱਧਰ ਨਿਸ਼ਾਨ ਲਾਉਣਾ ਆਪਾਂ ਨੇ ਦੇਖੋ ਆਸਣ ਦਾ ਸਾਢੇ ਦਸ ਇੰਚ ਦੇ, ਸਾਢੇ ਦਸ ਇੰਚ ਆਪਾਂ ਨੂੰ ਆਸਣ ਚਾਹੀਦਾ। ਇੱਧਰ ਥੋੜਾ ਜਿਹਾ ਆਪਣਾ ਘੱਟ ਵੱਧ ਹੈ, ਇਹ ਵੀ ਆਪਾਂ ਕਟਿੰਗ ਕਰਕੇ ਬਰਾਬਰ ਕਰ ਦੇਣਾ, ਠੀਕ ਹੈ। ਸਾਢੇ ਦਸ ਤੇ ਨਿਸ਼ਾਨ ਲਾਵਾਂਗੇ ਤੇ ਉਰੇ ਆਪਾਂ ਨੂੰ ਮੂਹਰੀ ਚਾਹੀਦੀ ਹੈ, ਦੇਖੋ ਛੇ ਇੰਚ ਆਪਾਂ ਨੂੰ ਮੂਹਰੀ ਤਿਆਰ ਚਾਹੀਦੀ ਹੈ, ਸਾਢੇ ਛੇ ਇੰਚ ਤੇ ਦੋ ਇੰਚ ਆਪਾਂ ਐਕਸਟਰਾ ਲੈ ਲੈਣਾ ਤੇ ਤਕਰੀਬਨ ਸਾਢੇ ਅੱਠ ਦੇ ਉੱਪਰ ਆਪਾਂ ਨੇ ਨਿਸ਼ਾਨ ਲਾ ਲੈਣਾ, ਠੀਕ ਹੈ। ਛੇ ਇੰਚ ਮੂਹਰੀ ਤਿਆਰ ਚਾਹੀਦੀ ਹੈ ਆਪਾਂ ਨੂੰ, ਦੋ ਇੰਚ ਆਪਾਂ ਨੇ ਐਕਸਟਰਾ ਲੈਣਾ, ਅੱਠ ਜਾਂ ਸਾਢੇ ਅੱਠ ਇੰਚ ਦੇ ਕਰੀਬ ਤੁਸੀਂ ਨਿਸ਼ਾਨ ਲਾ ਲੈਣਾ। ਤੇ ਇੰਚੀ ਟੇਪ ਨੂੰ ਤੁਸੀਂ ਏਦਾਂ ਇੱਦਾਂ ਰੱਖ ਕੇ ਨਿਸ਼ਾਨ ਲਾ ਦੇਣਾ ਤੇ ਇੱਥੋਂ ਕਟਿੰਗ ਕਰ ਦੇਣੀ ਹੈ ਇਹਦੀ। ਤੇ ਆਹ ਦੇਖੋ, ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਇਹ ਜਿਹੜਾ ਕੱਪੜਾ ਆਪਾਂ ਨੇ ਇੱਥੋਂ ਰੱਖਿਆ ਸੀਗਾ, ਇਹਨੂੰ ਵਿੱਚੋਂ ਕਟਿੰਗ ਕਰ ਦੇਣਾ, ਕਿਉਂਕਿ ਇਹ ਇਹਦੇ ਨਾਲ ਆਪਾਂ ਨੇ ਜੁਆਇੰਟ ਕਰਨਾ, ਤਾਂ ਕਟਿੰਗ ਕਰਨਾ ਪੈਣਾ ਆਪਾਂ ਨੂੰ ਵਿੱਚੋਂ। ਹੁਣ ਇੱਕ ਤਾਂ ਇਹਦੇ ਨਾਲ ਕੀ ਹੋਊਗਾ, ਇਹ ਸਾਰਾ ਵਰਕ ਜਿਹੜਾ ਹੈਗਾ ਆਪਣੇ ਪੌਂਚਿਆਂ ਦੇ ਉੱਪਰ ਆ ਜਾਊਗਾ, ਦੇਖੋ, ਤੇ ਬਹੁਤ ਹੀ ਸ਼ਾਨਦਾਰ ਜਿਹੜਾ ਹੈਗਾ ਆਪਣਾ ਸੂਟ ਬਣੂਗਾ, ਇੱਕਦਮ ਪ੍ਰੋਫੈਸ਼ਨਲ ਤੇ ਪਾਰਟੀ ਵੀਅਰ ਲੁੱਕ ਆਊਗੀ ਸੂਟ ਦੇ ਵਿੱਚ। ਇਹ ਸਾਰਾ ਵਰਕ ਆਪਣੀਆਂ ਮੋਢਿਆਂ ਤੇ ਆ ਜਾਣਾ ਤੇ ਸਲਵਾਰ ਦੀ ਕਟਿੰਗ ਆਪਣੀ ਕੰਪਲੀਟ ਹੈ। ਤੇ ਇਧਰੋਂ ਜਿਹੜਾ ਆਪਣੇ ਕੋਲ ਥੋੜਾ ਜਿਹਾ ਘੱਟ ਵੱਧ ਹੈ, ਇਹਨੂੰ ਆਪਾਂ ਨੇ ਕਟਿੰਗ ਕਰ ਦੇਣਾ। ਤੇ ਹੁਣ ਰਹਿ ਗਈ ਆਪਣੇ ਕੋਲ ਸਲਵਾਰ ਦੀ ਬੈਲਟ, ਤੇ ਸਲਵਾਰ ਦੀ ਬੈਲਟ ਆਪਾਂ ਨੇ ਕੱਢ ਲੈਣੀ ਹੈ ਇਹਦੇ ਵਿੱਚੋਂ, ਜਿਹੜਾ ਆਪਣੇ ਕੋਲ ਅੱਗੇ ਬਚ ਗਿਆ। ਦੇਖੋ, ਇਹਦੇ ਵਿੱਚੋਂ ਆਪਾਂ ਨੇ ਸਲਵਾਰ ਦੀ ਬੈਲਟ ਕੱਢ ਲੈਣੀ ਹੈ। ਬੈਲਟ ਆਪਾਂ ਨੂੰ ਚਾਹੀਦੀ ਹੈ ਤਿਆਰ ਚੌਵੀ ਇੰਚ, ਠੀਕ ਹੈ। ਤੇ ਤਿਆਰ ਲਾਉਣੀ ਹੈਗੀ ਆਪਾਂ ਨੇ ਬੈਲਟ ਆਪਣੀ ਹੋ ਰਹੀ ਹੈ ਇੱਥੇ ਅੱਠ ਇੰਚ, ਅੱਠ ਇੰਚ ਆਪਾਂ ਨੇ ਚੌੜਾਈ ਕਟਿੰਗ ਕਰਨੀ ਹੈ ਬੈਲਟ ਦੀ, ਤੇ ਚੌਵੀ ਇੰਚ, ਠੀਕ ਹੈ, ਤੇਈ ਇੰਚ ਆਪਾਂ ਨੇ ਤਿਆਰ ਲਾਉਣੀ ਹੈ। ਚੌਵੀ ਆਪਣੇ ਕੋਲ ਹੀ ਆ ਰਹੀ ਹੈ, ਚੌਵੀ ਕਟਿੰਗ ਕਰ ਲੈਣੀ ਆਪਾਂ ਨੇ। ਇੱਦਾਂ ਅੱਠ ਇੰਚ ਤੇ ਨਿਸ਼ਾਨ ਲਾਵਾਂਗੇ। ਇਹ ਜਿਹੜੇ ਐਕਸਟਰਾ ਪੀਸ ਆਪਣੇ ਕੋਲ ਬਚੇ ਹੋਏ ਆ, ਠੀਕ ਹੈ, ਇਹਨਾਂ ਨੂੰ ਜੋੜ ਕੇ ਆਪਾਂ ਨੇ ਨੈਕ ਵਗੈਰਾ ਇਹਨਾਂ ਦੇ ਉੱਪਰ ਹੀ ਜੁਆਇੰਟ ਕਰਨਾ, ਤੇ ਇਹਨਾਂ ਦੇ ਵਿੱਚੋਂ ਆਪਾਂ ਨੇ ਤਿਰਛੀਆਂ ਪੱਟੀਆਂ ਕਟਿੰਗ ਕਰ ਲੈਣੀਆਂ ਪਿੱਛੇ ਗਲਾ ਅਟੈਚ ਕਰਨ ਵਾਸਤੇ। ਤੇ ਬਾਜੂ ਦੀ ਸਾਈਡ ਤੋਂ ਜਿਹੜਾ ਆਪਣੇ ਕੋਲ ਬਚਿਆ ਸੀ, ਉਹਦੇ ਵਿੱਚੋਂ ਆਪਾਂ ਨੇ ਮੂਰੀਆਂ ਤੇ ਯੂਜ਼ ਕਰ ਲੈਣਾ। ਸੋ ਇਹ ਆਪਣੀ ਸਲਵਾਰ ਦੀ ਕਟਿੰਗ ਵੀ ਕੰਪਲੀਟ ਹੈ ਤੇ ਇਹ ਇਹਦੀ ਬੈਲਟ ਹੋ ਗਈ, ਠੀਕ ਹੈ।
ਦੇਖ ਸਕਦੇ ਹੋ ਤੁਸੀਂ ਕਿ ਘੱਟ ਅਰਜ਼ ਦੇ ਕੱਪੜੇ ਦੇ ਵਿੱਚੋਂ ਆਪਾਂ ਨੇ ਤਕਰੀਬਨ ਤਕਰੀਬਨ ਸੂਟ ਜਿਹੜਾ ਹੈਗਾ ਪਰਫੈਕਟ ਤਰੀਕੇ ਦੇ ਨਾਲ ਕਟਿੰਗ ਕਰ ਲਿਆ। ਸੋ ਸ਼ਰਟ ਦੀ ਕਟਿੰਗ ਵੀ ਤੁਸੀਂ ਦੇਖ ਚੁੱਕੇ ਹੋ। ਸੋ ਫਰੈਂਡਸ, ਇਹ ਸੀ ਆਪਣੀ ਅੱਜ ਦੀ ਵੀਡੀਓ। ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you so much friends, thank you for watching. ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।